ਧੀਆਂ ਤਾਂ ਘਰ ਦਾ ਸ਼ਿੰਗਾਰ ਹੁੰਦੀਆਂ, ਵਿਹੜੇ ਦੀਆਂ ਰੌਣਕਾਂ ਤੇ ਬਹਾਰ ਹੁੰਦੀਆਂ। ਅੱਜ ਸੁਣ ਕੇ ਹੀ ਜਾਇਓ, ਅੱਜ ਸੁਣ ਕੇ ਹੀ ਜਾਇਓ ਇਸ ਧੀ ਦੇ ਬੋਲ, ਜੋ ਜੰਮਣ ਤੋਂ ਪਹਿਲਾਂ ਨੇ ਪਾਪ ਸਹਿੰਦੀਆਂ। ਲੋਕੋ, ਧੀਆਂ ਆਨ ਬਾਨ ਤੇ ਸ਼ਾਨ ਹੁੰਦੀਆਂ, ਮਾਪਿਆਂ ਦੀ ਪਹਿਚਾਨ ਹੁੰਦੀਆਂ, ਮਾਪਿਆਂ ਦੀ ਪਹਿਚਾਨ ਹੁੰਦੀਆਂ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਸਾਹਮਣੇ ਮੇਰੀ ਖੁਦ ਦੀ ਲਿਖੀ ਹੋਈ ਇੱਕ kavita ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਸਿਰਲੇਖ ਹੈ ਧੀ ਦੀ ਅਰਜ਼। ਅਜੋਕੇ ਸਮੇਂ ਵਿੱਚ ਭਰੂਣ ਹੱਤਿਆ ਪਾਪ ਬਹੁਤ ਵੱਧ ਚੁੱਕਾ ਹੈ, ਜਿਸ ਕਾਰਨ ਇਸ ਮਾਹੌਲ ਨੇ ਮੈਨੂੰ ਇਹ kavita ਲਿਖਣ ਤੇ ਮਜਬੂਰ ਕੀਤਾ ਅਤੇ ਮੈਂ ਉਮੀਦ ਕਰਦੀ ਹਾਂ ਕਿ ਆਪ ਸਭ ਨੂੰ ਮੇਰੀ ਕਲਮ ਦੁਆਰਾ ਲਿਖੀ ਹੋਈ ਇਹ kavita ਅਤੇ ਇਸ kavita ਨਾਲ ਜੋ ਸੁਨੇਹਾ ਮਿਲ ਰਿਹਾ ਹੈ, ਉਹ ਆਪ ਸਭ ਨੂੰ ਬਹੁਤ ਪਸੰਦ ਆਵੇਗਾ। ਧੀਆਂ ਤਾਂ ਘਰ ਦਾ ਸ਼ਿੰਗਾਰ ਹੁੰਦੀਆਂ, ਵਿਹੜੇ ਦੀਆਂ ਰੌਣਕਾਂ ਤੇ ਬਹਾਰ ਹੁੰਦੀਆਂ। ਧੀਆਂ ਤਾਂ ਘਰ ਦਾ ਸ਼ਿੰਗਾਰ ਹੁੰਦੀਆਂ, ਵਿਹੜੇ ਦੀਆਂ ਰੌਣਕਾਂ ਤੇ ਬਹਾਰ ਹੁੰਦੀਆਂ। ਅੱਜ ਸੁਣ ਕੇ ਹੀ ਜਾਇਓ, ਅੱਜ ਸੁਣ ਕੇ ਹੀ ਜਾਇਓ ਇਸ ਧੀ ਦੇ ਬੋਲ, ਜੋ ਜੰਮਣ ਤੋਂ ਪਹਿਲਾਂ ਨੇ ਪਾਪ ਸਹਿੰਦੀਆਂ। ਲੋਕੋ, ਧੀਆਂ ਆਨ ਬਾਨ ਤੇ ਸ਼ਾਨ ਹੁੰਦੀਆਂ, ਮਾਪਿਆਂ ਦੀ ਪਹਿਚਾਨ ਹੁੰਦੀਆਂ, ਮਾਪਿਆਂ ਦੀ ਪਹਿਚਾਨ ਹੁੰਦੀਆਂ। ਮੁੰਡਿਆਂ ਨਾਲੋਂ ਵੀ ਜ਼ਿਆਦਾ ਛੂੰਹਦੀਆਂ ਬੁਲੰਦੀਆਂ, ਮੁੰਡਿਆਂ ਨਾਲੋਂ ਵੀ ਜ਼ਿਆਦਾ ਛੂੰਹਦੀਆਂ ਬੁਲੰਦੀਆਂ। ਧੀਆਂ ਤਾਂ ਘਰ ਦਾ ਸ਼ਿੰਗਾਰ ਹੁੰਦੀਆਂ, ਵਿਹੜੇ ਦੀਆਂ ਰੌਣਕਾਂ ਤੇ ਬਹਾਰ ਹੁੰਦੀਆਂ। ਧੀਆਂ ਆਨ ਬਾਨ ਤੇ ਸ਼ਾਨ ਹੁੰਦੀਆਂ, ਮਾਪਿਆਂ ਦੀ ਪਹਿਚਾਨ ਹੁੰਦੀਆਂ, ਮਾਪਿਆਂ ਦੀ ਪਹਿਚਾਨ ਹੁੰਦੀਆਂ। ਸੁਣੋ ਇੱਕ ਧੀ ਦੀ ਪੁਕਾਰ, ਸੁਣੋ ਇੱਕ ਧੀ ਦੀ ਪੁਕਾਰ, ਜੋ ਜੰਮੀ ਨਹੀਂ ਪਰ ਮਾਂ ਦੀ ਕੁੱਖ ਵਿੱਚ ਹੈ ਸਮਾਈ। ਨਾ ਮਾਰੋ ਮੈਨੂੰ, ਮੈਂ ਤਾਂ ਨਿੱਕੀ ਜਿਹੀ ਹਾਂ ਜਾਈ, ਮੈਂ ਤਾਂ ਨਿੱਕੀ ਜਿਹੀ ਹਾਂ ਜਾਈ। ਪਤਾ ਨਹੀਂ ਕਿ ਕੀ ਬਣ ਜਾਣਾ, ਪਤਾ ਹੀ ਨਹੀਂ ਕਿ ਕੀ ਬਣ ਜਾਣਾ ਮੈਂ ਵੱਡੀ ਹੋ ਕੇ। ਐਵੇਂ ਮਾਰੋ ਨਾ ਮੈਨੂੰ, ਜਰਾ ਸੋਚ ਵਿਚਾਰ ਕਰੋ ਖਲੋ ਕੇ, ਜਰਾ ਸੋਚ ਵਿਚਾਰ ਕਰੋ ਖਲੋ ਕੇ। ਉਂਝ kudiyan ਵੀ ਮਾੜੀਆਂ ਨਹੀਂ, ਉਂਝ kudiyan ਵੀ ਮਾੜੀਆਂ ਨਹੀਂ, ਅਸੀਂ ਹੱਸਦੀਆਂ ਖੇਡਦੀਆਂ, ਕੀ ਗੱਲ ਕਿਸੇ ਦੀਆਂ ਲਾੜੀਆਂ ਨਹੀਂ?
ਉਂਜ kudiyan ਵੀ ਮਾੜੀਆਂ ਨਹੀਂ, ਅਸੀਂ ਹੱਸਦੀਆਂ ਖੇਡਦੀਆਂ, ਕੀ ਗੱਲ ਕਿਸੇ ਦੀਆਂ ਲਾੜੀਆਂ ਨਹੀਂ? ਮੈਨੂੰ ਆਪਣੀ ਸਮਝ ਕੇ ਤਾਂ ਦੇਖੋ, ਮੈਨੂੰ ਆਪਣੀ ਸਮਝ ਕੇ ਤਾਂ ਦੇਖੋ, ਕਦੇ ਮੁੰਡੇ ਦੀ ਇੱਛਾ ਤੋਂ ਉੱਚਾ ਉੱਠ ਕੇ ਤਾਂ ਦੇਖੋ, ਕਦੇ ਮੁੰਡੇ ਦੀ ਇੱਛਾ ਤੋਂ ਉੱਚਾ ਉੱਠ ਕੇ ਤਾਂ ਦੇਖੋ। ਮਾਂ ਪਿਓ ਨਾਲ ਪਿਆਰ, ਮਾਂ ਪਿਓ ਨਾਲ ਪਿਆਰ ਅਸੀਂ ਮੁੰਡਿਆਂ ਤੋਂ ਵੀ ਵੱਧ ਕਰਦੀਆਂ। ਮਾਂ ਪਿਓ ਨਾਲ ਪਿਆਰ ਅਸੀਂ ਮੁੰਡਿਆਂ ਤੋਂ ਵੀ ਵੱਧ ਕਰਦੀਆਂ। ਇੰਨੀਆਂ ਸਿਆਣੀਆਂ ਕਿ ਪਿਓ ਦੀ ਇੱਕ ਘੂਰੀ ਤੋਂ ਵੀ ਡਰਦੀਆਂ, ਪਿਓ ਦੀ ਇੱਕ ਘੂਰੀ ਤੋਂ ਵੀ ਡਰਦੀਆਂ। ਧੀਆਂ ਤਾਂ ਦੇਖ ਦੇਖ ਮਾਪਿਆਂ ਨੂੰ ਜਿਉਂਦੀਆਂ, ਧੀਆਂ ਤਾਂ ਦੇਖ ਦੇਖ ਮਾਪਿਆਂ ਨੂੰ ਜਿਉਂਦੀਆਂ, ਦੂਜਿਆਂ ਦੀ ਖੁਸ਼ੀ ਵਿੱਚ ਆਪਣੀ ਖੁਸ਼ੀ ਮਨਾਉਂਦੀਆਂ। ਧੀਆਂ ਤਾਂ ਦੇਖ ਦੇਖ ਮਾਪਿਆਂ ਨੂੰ ਜਿਉਂਦੀਆਂ, ਦੂਜਿਆਂ ਦੀ ਖੁਸ਼ੀ ਵਿੱਚ ਆਪਣੀ ਖੁਸ਼ੀ ਮਨਾਉਂਦੀਆਂ। ਉਸ ਰੱਬ ਵਾਂਗ, ਉਸ ਰੱਬ ਵਾਂਗ ਆਪਣੇ ਪਰਿਵਾਰ ਨੂੰ ਧਿਆਉਂਦੀਆਂ, ਉਸ ਰੱਬ ਵਾਂਗ ਆਪਣੇ ਪਰਿਵਾਰ ਨੂੰ ਧਿਆਉਂਦੀਆਂ। ਐਵੇਂ ਦੂਜਿਆਂ ਨੂੰ ਨਾ ਨੀਵੇਂ ਹੋਇਆਂ ਦਾ ਅਹਿਸਾਸ ਦਿਵਾਉਂਦੀਆਂ, ਐਵੇਂ ਦੂਜਿਆਂ ਨੂੰ ਨਾ ਨੀਵੇਂ ਹੋਇਆਂ ਦਾ ਅਹਿਸਾਸ ਦਿਵਾਉਂਦੀਆਂ। ਰਾਜ ਕੌਰ ਵੀ ਕਿਸੇ ਦੀ ਜਾਈ ਸੀ, ਰਾਜ ਕੌਰ ਵੀ ਕਿਸੇ ਦੀ ਜਾਈ ਸੀ, ਮਹਾਂ ਸਿੰਘ ਨਾਲ ਉਹ ਵਿਆਹੀ ਸੀ, ਮਹਾਂ ਸਿੰਘ ਨਾਲ ਉਹ ਵਿਆਹੀ ਸੀ। ਸ਼ੇਰੇ ਪੰਜਾਬ ਦੀ ਉਹ ਮਾਈ ਸੀ, ਸ਼ੇਰੇ ਪੰਜਾਬ ਦੀ ਉਹ ਮਾਈ ਸੀ। ਉਸ ਦੇ ਪੱਲੇ ਨਾਲ ਇੱਕ ਚੰਗੀ ਧੀ, ਚੰਗੀ ਪਤਨੀ ਅਤੇ ਚੰਗੀ ਮਾਂ ਦੀ ਕਮਾਈ ਸੀ। ਐਵੇਂ ਲੋਕੋ ਪਾਪ ਨਾ ਕਮਾਇਓ, ਐਵੇਂ ਲੋਕੋ ਪਾਪ ਨਾ ਕਮਾਇਓ, ਪੁੱਤਾਂ ਵਾਂਗ ਮੈਨੂੰ ਵੀ ਤੁਸੀਂ ਚਾਹਿਓ, ਪੁੱਤਾਂ ਵਾਂਗ ਧੀਆਂ ਨੂੰ ਵੀ ਲਾਡ ਲਡਾਇਓ, ਪੁੱਤਾਂ ਵਾਂਗ ਧੀਆਂ ਨੂੰ ਵੀ ਲਾਡ ਲਡਾਇਓ। ਧੰਨਵਾਦ।
ਬਹੁਤ ਹੀ ਖੂਬਸੂਰਤ।